ਉਦੀ ਸਾਲੀ ਭੈਣ ਜਦੋਂ ਚਾਲ ਗੱਲ ਤਾਂ ਚਾਲ ਮੈਨੂੰ ਗਾਲ ਘਟੀ ਮੈਂ ਕਿਹਾ ਗਾਲ ਨਾ ਕੱਢੋ ਤੁਸੀਂ ਉਸ ਤੋਂ ਦੇ ਹੋ ਗਈ ਉਸ ਤੋਂ ਮੇਰੇ ਮੈਨੂੰ ਖਿੱਚ ਕੇ ਥੱਪੜ ਮਾਰਿਆ ਕਹਿੰਦਾ ਮੈਂ ਕਿਹਾ ਥੱਪੜ ਕਿਉਂ ਮਾਰ ਰਹੇ ਹੋ ਤੁਸੀਂ ਨਾ ਤੁਹਾਡੀ ਬਸ ਨਾ ਮੇਰੀ ਬਸ ਨਾ ਤੁਹਾਡੇ ਪਿਓ ਦੀ ਬਸ ਇਹ ਸਰਕਾਰੀ ਲੋਕ ਰੇ ਆਰਟੀਸੀ ਹੈ ਠੀਕ ਹੈ ਨਾ ਉਸ ਤੋਂ ਉਹਨੇ ਮੈਨੂੰ ਹੋਰ ਮਾਰਿਆ ਮੈਨੂੰ ਤਬ ਦਵਾ ਕੇ ਥੱਪੜ ਦੋ ਤਿੰਨ ਥੱਪੜ ਮਾਰੇ ਮੈਨੂੰ ਉਸ ਤੋਂ ਮੈਨੂੰ ਪੈਟ ਤੇ ਲਟਾ ਕੇ ਸੀਟ ਤੇ ਹਟਾ ਤਾ ਵੀ ਮੰਮੀ ਨੂੰ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ ਕਲ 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 ਬੀਬੀਆਂ ਤੇ ਕੰਡਕਟਰ ਛੇ ਕੈ ਕਲ ਕਲ ਪਟਿਆਲਾ ਚ ਹੋਈ ਘਟਨਾ ਦੱਸਿਆ ਜਾ ਰਿਹਾ ਕਿ ਮੁਫਤ ਸਵਾਰੀਆਂ ਦੇ ਚੱਕਰ ਚ ਪਿਆ ਰੋਲਾ ਮੌਕੇ ਦੇ ਉਤੇ ਕੀ ਕੁਝ ਹੋਇਆ ਆਉ ਤੁਹਾਨੂੰ ਦਿਖਾਨੇ ਆ ਦੈਨਿਕ ਪੰਜਾਬੀ ਟੀਵੀ ਦੇ ਲਈ ਆਮਨ ਤਗੜ ਦੀ ਰਿਪੋਰਟ ਕੀ ਨਾਮ ਹੈ ਮੈਂ ਮੈਂ ਸਰ ਸਾਡਾ ਨਾਮ ਅਮਿਸ਼ਾ ਹੈ ਮੇਰਾ ਨਾਮ ਅਮਿਸ਼ਾ ਅਸੀਂ ਸਰੰਦ ਤੋਂ ਆਏ ਆ ਅਸੀਂ ਪਟਿਆਲਾ ਕਾਲੀ ਮਾਤਾ ਮੱਠਰ ਟੇਕਣ ਗਏ ਸੀ ਪੂਰਾ ਫੈਮਿਲੀ ਨਾਲ ਤੇ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਆਰਮਨਾਲ ਗਏ ਉੱਥੋਂ ਅਸੀਂ ਆਏ ਪੁੱਸਤੋਂ ਉਸੇ ਬੱਸ ਸਟੈਂਡ ਤੋਂ ਪਟਿਆਲਾ ਸੀ ਚੜਨ ਲੱਗੇ ਬੱਸ ਤੋਂ ਹਾਂਜੀ ਨਵੇਂ ਬੱਸ ਸਟੈਂਡ ਤੋਂ ਅਸੀਂ ਚੜਨ ਲੱਗੇ ਉਸ ਤੋਂ ਉਹਨੇ ਸਾਨੂੰ ਮਿਲ ਕੇ ਟੀਕਾ ਇਹਦਾ ਟਿਕਟ ਅੱਥੇ ਕਟਵਾਓ ਬਾਹਰੋਂ ਫਿਰ ਅਸੀਂ ਬਾਹਰ ਟਿਕਟ ਕਟਵਾ ਕੇ ਅੰਦਰ ਜਾਣ ਲੱਗੇ ਉਸ ਤੋਂ ਮੇਰੀ ਮੇਰੀ ਭਾਣਜੀ ਸੀਗੀ ਮੇਰੀ ਭੈਣ ਦੀ ਕੁੜੀ ਸੀਗੀ ਉਹ ਪਿੱਛੇ ਚੜਨ ਲੱਗੀ ਉਹ ਪਿੱਛੇ ਚੜਨ ਲੱਗੀ ਬੱਚੀ ਛੋਟੀ ਉਹ ਕਹਿੰਦਾ ਓਏ ਓਏ ਰੁਕੋ ਇੱਧਰ ਪਹਿਲਾਂ ਤਾਂ ਉਹਨੇ ਬਦਤਮੀਜ਼ ਨਾਲ ਬੋਲਿਆ ਫਿਰ ਮੈਂ ਕਿਹਾ ਪਿਆਰ ਨਾਲ ਵੀ ਬੋਲ ਸਕਦਾ ਤੁਸੀਂ ਫਿਰ ਉਹ ਕਹਿੰਦਾ ਕਿ ਕੀ ਹੋਇਆ ਕੀ ਹੋਇਆ ਮੈਂ ਕਿਹਾ ਬਦਤਮੀਜ਼ ਨਾਲ ਨਾ ਬੋਲੋ ਫਿਰ ਉਹ ਸਾਲੀ ਭੈਣ ਭੈਣ ਚੋਦੀ ਸਾਲੀ ਭੈਣ ਚੋਦੀ ਗਾਲ ਕ ਮੈਨੂੰ ਗਾਲ ਕੱਢੀ ਮੈਂ ਕਿਹਾ ਗਾਲ ਨਾ ਕੱਢੋ ਤੁਸੀਂ ਉਸ ਤੋਂ ਦੇ ਹੋ ਗਈ ਉਸ ਤੋਂ ਮੇਰੇ ਮੈਨੂੰ ਖਿੱਚ ਕੇ ਥੱਪੜ ਮਾਰਿਆ ਕਹਿੰਦਾ ਮੈਂ ਕਿਹਾ ਥੱਪੜ ਕਿਉਂ ਮਾਰ ਰਹੇ ਹੋ ਤੁਸੀਂ ਇੰਨਾ ਤੁਹਾਡੀ ਬਾਸ ਨੇ ਮੇਰੀ ਬਾਸ ਨੇ ਤੁਹਾਡੇ ਪਿਓ ਦੀ ਬਾਸ ਇਹ ਸਰਕਾਰੀ ਰੋਡ 'ਤੇ ਹੈ ਪੀ ਆਰ ਟੀ ਸੀ ਹੈ ਠੀਕ ਹੈ ਨਾ ਉਸ ਤੋਂ ਬਾਅਦ ਉਹਨੇ ਮੈ ਲਟੇ ਲਟਾ ਤਾ ਸੇਡ ਤੇ ਲਟਾ ਤਾ ਮੇਰੀ ਮੰਮੀ ਨੂੰ ਵੀ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ ਮੰਮੀ ਨੂੰ ਮਾਰਨ ਤੋਂ ਬਾਅਦ ਮੇਰੇ ਪਿੱਛੇ ਤੋਂ ਟੀ-ਸ਼ਰਟ ਫੜ ਲਿਆ ਮੰਮੀ ਨੇ ਮੈਨੂੰ ਜਦ ਮਾਰਨ ਦੇਖਿਆ ਮੰਮੀ ਨੇ ਮੰਮੀ ਨੇ ਵੀ ਛੋਟੀ ਟੀ-ਸ਼ਰਟ ਫੜ ਲਿਆ ਉਸ ਦਾ ਡਰਾਈਵਰ ਦਾ ਪਰ ਉਸ ਦਾ ਡਰਾਈਵਰ ਡਰਾਈਵਰ ਨੇ ਮੰਮੀ ਨੂੰ ਖਿੱਚ ਖਿੱਚ ਕੇ ਘੁੰਮ ਕੇ ਮਾਰਿਆ ਮੰਮੀ ਨੂੰ ਉਸ ਤੋਂ ਬਾਅਦ ਮੈਂ ਫਿਰ ਪਿੱਛੇ ਤੋਂ ਪੜਿਆ ਮੇਰੀ ਬੂਆ ਉਹਨੇ ਸਾਰੇ ਨੇ ਫੜਿਆ ਉਸ ਤੋਂ ਬਾਅਦ ਉਹਨੇ ਪਿੱਛੇ ਮੈਨੂੰ ਲਟਲਾਤਾ ਲਟਾਤਾ ਮੈਨੂੰ ਬੈੱਡ ਤੇ ਸਿੱਟਦਾ ਸੀਟ ਤੇ ਤਿੰਨ ਜਿਹੜੀ ਤਿੰਨ ਸੀਟਾਂ ਤਿੰਨ ਸੀਟ ਤੇ ਮੈਨੂੰ ਸਿੱਟਦਾ ਉਸ ਤੋਂ ਬਾਅਦ ਮੇਰੀ ਮੇਰੀ ਮੰ ਨਾ ਤਾਂ ਮੈਨੂੰ ਨਹੀਂ ਪਤਾ ਦਾ ਨਸ਼ਾ ਕੀਤਾ ਹੋਇਆ ਸੀਗਾ ਅੰਦਰ ਪੁਲਿਸ ਵੀ ਕਹਿ ਰਹੀ ਇੱਕ ਕੇਸ ਹੋਰ ਆਈ ਹੋਈ ਹੈ ਦੀ ਕੰਡਕਟਰ ਦੀ ਉਹਨਾਂ ਸਾਨੂੰ ਬਤਮੇ ਬਹੁਤ ਤਰੀਕੇ ਨਾਲ ਸਰ ਉਹਨੇ ਸਾਨੂੰ ਮਾਰਿਆ ਹੈਗਾ ਵੀਡੀਓ ਹੈਗੀ ਹੈ ਹੁਣ ਕਿੱਦਾਂ ਦੀ ਕਾਰਵਾਈ ਕਰਦੇ ਹੋ ਜਿੱਦੇ ਪੰਜਾਬ ਸਰਕਾਰ ਵੱਲੋਂ ਬੱਚਾ ਵਾਲਾ ਨੂੰ ਚੰਗੀ ਦਿੱਤਾ ਹੈ ਕਿ ਡਰਾਈਵਰ ਨਾ दारू ਪੀ ਕੇ ਚਲਾਏਗਾ ਨਾ ਕਿਤੇ ਵਿਵਹਾਰ ਕਰੇਗਾ ਗਲਤ ਮਹਿਲਾਵਾਂ ਨਾਲ ਬਹਿਨਾਂਵਾਂ ਮਹਿਲਾਵਾਂ ਨਾਲ ਬਹੁਤ ਗੰਦੀ ਤਰੀਕੇ ਨਾਲ ਨੇ ਸਲੂਕ ਕੀਤੀ ਬਤਮੀਜੀ ਨਾਲ ਸਲੂਕ ਕੀਤਾ ਇਹਨੇ ਸਾਡੇ ਨਾਲ ਪੁਲਿਸ ਕੰਪਲੇਨੈਂਟ ਕੀਤੀ ਪੁਲਿਸ ਕੰਪਲੇਨੈਂਟ ਕਰਤੀ ਇਹਨੇ ਸਾਡੇ ਨਾਲ ਕਿ ਪੁਲਿਸ ਕੰਪਲੇਨ ਸਾਰੀ ਹੋ ਗਈ ਸਾਡੇ ਨਾਲ ਉਸ ਤੋਂ ਵੀ ਭਾਬੀ ਨੂੰ ਛੱਡ ਕੇ ਬਸ ਨਿਕਲ ਗਿਆ ਚਾਰ ਨਿਆਣੇ ਉਹਦੇ ਕੋਲ ਮੇਰੀ ਭਾਬੀ ਕੋਲ ਉਹਨਾਂ ਭਾਬੀ ਨੂੰ ਮੇਰੀ ਕੁਛ ਨਹੀਂ ਪਤਾ ਪਿੰਡੋਂ ਦੀ ਐ ਮੇਰੀ ਭਾਬੀ ਉਹ ਇਹ ਭਾਬੀ ਨੂੰ ਮੇਰੇ ਛੱਡ ਕੇ ਪੰਜ ਨਿਆਣੇ ਨੂੰ ਕੱਲੀ ਵਿਚਾਰੀ ਬੱਸ ਸਟੈਂਡ ਤੋਂ ਪਟਿਆਲਾ ਸੀਗੀ ਉਹ ਲੈ ਕੇ ਨਹੀਂ ਆਇਆ 10 ਤੁਸੀਂ ਲੋਕ 10 ਸੀਗੇ ਅਸੀਂ 10 ਲੋਕ ਸੀਗੇ ਟੋਟਲ ਅਸੀਂ ਕਾਲੀ ਮਾਤਾ ਮੱਠਾ ਅਸੀਂ ਘਰ ਜਾ ਰਹੇ ਸੀਗੇ ਸ ਕੀ ਜੰਦੀ ਹੈ ਕਿ ਇਹਨੂੰ ਜਿੰਨਾ ਹੋ ਸਕੇ ਇਹਨੂੰ ਇੰਨੇ ਹੀ ਲੋ ਹੋਏ ਬਸ ਠੀਕ ਹੈ ਸਾਨੂੰ ਇਹਨਾਂ ਹੋਰ ਪਤਾ ਨਹੀਂ ਕੋਈ ਨਹੀਂ ਕੀ ਨਾਮ ਹੈ ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ ਮੈਂ ਪਟਿਆਲਾ ਡੀਪੂ ਚ ਬਸ ਅਡਵਾਂਸ ਬੁੱਕਰ ਡਿਊਟੀ ਕਰਦਾ ਗੱਡੀ ਕਿੱਥੇ ਜਾ ਰਹੀ ਸੀ ਇਹ ਗੱਡੀ ਪਟਿਆਲਾ ਤੋਂ ਨੰਗਲ ਜਾ ਰਹੀ ਸੀ ਜਦੋਂ ਪਟਿਆਲੇ বাস ਸਟੈਂਡ ਚ ਗੱਡੀ ਕਾਊਂਟਰ ਲੱਗੀ ਆ ਮੈਂ ਟਿਕਟਾਂ ਕੱਟਣ ਲੱਗਿਆਗਾ ਲੇਡੀਜ਼ ਵਾਰੀਆਂ ਆਈਆਂ ਚਲੋ ਮੈਂ ਪਹਿਲਾਂ ਆਨੰਦਪੁਰ ਸਾਹਿਬ ਦੀਆਂ ਨੰਗਲ ਦੀਆਂ ਟਿਕਟਾਂ ਕੱਟੀਆਂ ਇਹ ਸਰਹੰਦ ਦੀਆਂ ਸਵਾਰੀਆਂ ਆਈਆਂ ਇਸੇ ਜੱਟਾ ਸਵਾਰਿਆਂ ਨਾਲ ਪੰਜ ਚਾਰ ਜਾਵਕ ਨੇ ਜੀ ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਸਾਲ ਤੋਂ ਉੱਪਰ ਬੱਚੇ ਹੀ ਡੇਟ ਲੱਗੂ ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕ ਟੰਗ ਟਾਈਆਂ ਦੋ ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ ਉਦੋਂ ਬਾਅਦ ਇੱਕ ਡੇਟ ਕਟਾਈ ਦੋ ਬੱਚੇ ਫੇਰ ਲੈ ਗਈਆਂ ਮੈਂ ਵਿਚ ਗਿਆ ਮਹਾਂਪਈਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ ਇਹਨਾਂ ਦੇ ਨਾਲ ਇੱਕ ਕੁੜੀ ਆ ਉਹ ਕਹਿੰਦੀ ਇਹ ਤੇਰੇ ਪਿਓ ਦੀ ਬਸਾ ਤੂੰ ਐ ਬੋਲਦਾ ਤੂੰ ਜੇ ਇਹ ਬੋਲਦਾ ਉਹ ਉਹ ਮੂਰੇ ਹੋ ਗਈ ਦੋ ਲੇਡੀਜ਼ ਸਾਈਡ ਤੇ ਹੋ ਗਈਆਂ ਇੱਕ ਪਿੱਸੇ ਹੋ ਗਈਆਂ ਇਹਨਾਂ ਨੇ ਮੇਰੇ ਥਾਪੜੇ ਮਾਰੇ ਮੇਰੀ ਪੱਗ ਲਾਹੀਆ ਮੇਰਾ ਪੜਿਆ ਕਮੀਤ ਜੀ ਉਦੋਂ ਬਾਅਦ ਗੱਡੀ ਉੱਥੋਂ ਤੋਰੀ ਥਾਣੇਵਾਲ ਨੂੰ ਆ ਰਹੇ ਆ ਸਾਨੂੰ ਕਹਿੰਦੇ ਅਸੀਂ ਜੂਪੀ ਦੇ ਹੁੰਨੇ ਆ ਅਸੀਂ ਤੈਨੂੰ ਵੜ ਦਾਂਗੇ ਅਸੀਂ ਆਹ ਕਰ ਦਾਂਗੇ ਅਸੀਂ ਉਹ ਕਰ ਦਾਂਗੇ ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਜੀ ਜਦੋਂ ਇਹ ਜੂਪੀ ਦੇ ਬਸਨੀਕ ਨੇ ਇਹਨਾਂ ਦਾ ਪੰਜਾਬ ਤੋਂ ਆਧਾਰ ਕੜ ਕਿਉਂ ਬਣਾਇਆ ਜਾਂਦਾ ਹੈ ਮੈਂ ਸਿੱਖ ਭਾਈ ਆ ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈ ਜੀ ਬਾਈ ਜੀ ਉਹਨਾਂ ਦਾ ਤਾਂ ਕਹਿਣਾ ਹੈ ਕਿ ਇਹਨਾਂ ਨੇ ਗਾਲੀ ਗਲੋਚ ਕੀਤੀ ਬਾਈ ਜੀ ਉੱਥੇ ਸਵਾਰੀਆਂ ਸੀ ਤੁਸੀਂ ਸਵਾਰੀਆਂ ਤੋਂ ਸਾਰਿਆਂ ਤੋਂ ਡਵੇਟ ਲੈਂਦੇ ਕੀ ਸਵਾਰੀਆਂ ਨੇ ਕਿਹਾ ਜੇ ਸਵਾਰੀਆਂ ਹਾਂ ਮੇਰੇ ਪੱਖ 'ਚ ਨਹੀਂ ਖੜਦੇ ਜੋ ਮੈਨੂੰ ਬਣਦੀ ਕਾਰਵਾਈ ਆ ਉਹ ਸਜ਼ਾ ਦਿੱਤੀ ਜਾਵੇ ਜੀ ਕਾਰਨ ਕੀ ਮੰਨਦੇ ਹੋ ਲੜਾਈ ਦਾ ਕਾਰਨ ਕੀ ਬਣਦੇ ਆ ਆਧਾਰ ਕਾਰਡ ਮੰਨਦੇ ਆ ਜੀ 메ਨ ਕਾਰਨ ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਘਟਾਈਏ ਸਾਡੇ 20 50 ਲੱਗਣਗੇ ਅਸੀਂ ਤਾਂ ਫ੍ਰੀ ਸਫਰ ਕਰਦੇ ਆ ਜੀ ਉਹ ਬੱਚੇ ਦੀ 25 ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਕੁਝ ਕਰਿਆ ਜੀ ਜਿਹਦੇ ਕਰਕੇ ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਦੀਗਾ ਮੇਰੇ ਹ ਜਿਹੜਾ ਮੇਰੇ ਹੱਥ ਚ ਕੈਸ਼ ਤੀਗਾ ਤੇ ਮੇਰਾ ਝੋਲਾ ਫੜਿਆਗਾ ਮੇਰੇ ਆਲੇ-ਦਾਲ ਉਹਨਾਂ ਨੇ ਥਾਪੜੇ ਮਰਿਆ ਮੇਰੀ ਪੱਗ ਲਾਹੀਆ ਦੇਖ ਸਕਦੇ ਹੋ ਤੁਸੀਂ ਮੇਰੀ ਕਮੀ ਚ ਪਾੜੀ ਹੈ ਲੇਕਿਨ ਉਹਨਾਂ ਨੇ ਪਹਿਲਾਂ ਕੀ ਉਹਨਾਂ ਨੇ ਕਹਿਣਾ ਕਿ ਕੰਡਕਟਰ ਵੱਲੋਂ ਨਸਾ ਵੀ ਕੀਤਾ ਲੱਗਦਾ ਸਾਨੂੰ ਬਾਈ ਜੀ ਮੈਂ ਬਾਈ ਮੇਰੀ ਗੱਲ ਸੁਣੋ ਮੈਂ ਡ੍ਰੌਪ ਟੈਸਟ ਕਰਾਉਣਾ ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ ਚ ਕੋਈ ਕੈਮੀਕਲ ਹੋਵੇ ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਦੇ ਗਿਰਾ ਦਿੱਤਾ ਉਹਨੇ ਕੁੱਟ ਮਾਰ ਕੀਤੀ ਉਹਨਾਂ ਨੇ ਵੀਡੀਓ ਵੀ ਇੱਕ ਦਿੱਤੀ ਵੀ ਆ ਜਿਹਦੇ ਤੂੰ ਤੁਹਾਡੀ ਵੀ ਮਾਰਦੀ ਆ ਰਹੀ ਹੈ ਉਹਦੇ ਚ ਉਹਨਾਂ ਨੇ ਮੇਰੀ ਪੱਗ ਲਾਉਂਦੇ ਦੇਖਿਆ ਤੁਸੀਂ ਉਹਨਾਂ ਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ ਉਹਨਾਂ ਨੇ ਮੇਰੇ ਥਾਪੜ ਮਾਰੇ ਉਹ ਦਿਖਾਇਆ ਉਹਨਾਂ ਨੇ ਲੇਕਿਨ ਵੀਡੀਓ ਦਿਖਾਣ ਦੀ ਦਿੱਤੀ ਉਹਨਾਂ ਨੇ ਦੋ ਤਿੰਨ ਤੇ ਕਿ ਤੁਸੀਂ ਕੁੱਟ ਮਾਰ ਕਰ ਰਹੇ ਹੋ ਮਹਿਲਾ ਨਾਲ ਜਦੋਂ ਉਹ ਜਦੋਂ ਰੂਲ ਖਿੱਚ ਰਹੇ ਹੋ ਬਾਈ ਜੀ ਜਦੋਂ ਤੁਸੀਂ ਵੀਡੀਓ ਵੇਖੀ ਆ ਜਿਹੜੀ ਮੇਰੀ ਕਮੀਜ਼ ਪਾੜੀ ਹੋਈ ਆ ਜਿਹੜੀ ਮੇਰੀ ਪੱਗ ਲਾਹੀ ਹੋਈ ਆ ਇਹ ਦੇਖੀ ਆ ਉਹ ਚ ਤੁਸੀਂ ਉਹ ਤੁਸੀਂ ਦੇ ਦੋ ਤੁਹਾਡੇ ਮੈਂ ਵੀਡੀਓ ਬਣਾਉਂ ਜਾਂ ਮੈਂ ਆਪਦਾ ਬਚਾ ਲਵਾਂ ਨਹੀਂ ਲੱਗਦਾ ਟਿਕਟ ਨੂੰ ਲੈ ਕੇ ਹੀ ਹੋ ਰਿਹਾ ਟਿਕਟ ਅੱਧੀ ਟਿਕਟ ਹਾਫ ਟਿਕਟ ਪਿੱਛੇ ਹੋਇਆ ਜੀ ਹੁਣ ਥਾਣੇ ਆਏ ਤੁਸੀਂ ਹਾਂਜੀ ਹੁਣ ਥਾਣੇ ਅਸੀਂ ਐਫ ਆਈ ਆਰ ਦਾ ਅਰਜ਼ੀ ਲਿਖਾ ਕੇ ਸਾਡਾ ਪਟਿਆਲਾ ਟੂ ਨੰਗਲ ਨੰਗਲ ਟੂ ਬਠਿੰਡਾ ਟਾਈਮ ਐਸ ਹੋਇਆ ਸੀ ਟਾਈਮ ਖਰਚਾ ਜੇ ਸਾਡੇ ਨਾਲ ਇਨਸਾਫ ਨਹੀਂ ਹੋਇਆ ਜਾਊਗਾ ਅਸੀਂ ਪਟਿਆਲਾ ਚੌਂਕ ਬੱਸ ਸਟੈਂਡ ਬੰਦ ਕਰਾਂਗੇ ਜਿੰਨ ਪੁਲਿਸ ਵਾਲੋ ਕੀ ਗੱਲ ਬਾਤ ਹੋ ਰਹੀ ਹੈ ਉਹ ਉਹਨਾਂ ਨੇ ਜੀ ਸਾਡੇ ਬਿਆਨ ਲੈਤੇ ਇਹਨਾਂ ਦੇ ਬਿਆਨ ਲੈਤੇ ਅਜੇ ਅਗਲੀ ਕਾਰਵਾਈ ਚੱਲ ਰਹੀ ਹੈ ਜੀ